ਇੰਨੇ ਵਾਲ ਚਿੱਟੇ ਆ ਗਏ, ਠੀਕ ਹੈ, ਪਰ ਇਸ ਤੋਂ ਬਾਅਦ ਇੱਕ ਵਾਲ ਚਿੱਟਾ ਨਹੀਂ ਆਉਣਾ ਜੇਕਰ ਤੁਸੀਂ ਅੱਜ ਤੋਂ ਹੀ ਇਹ ਖਾਣਾ ਸਟਾਰਟ ਕਰਦੇ ਹੋ। ਚਾਹੇ ਤੁਹਾਡੀ ਕੋਈ ਵੀ ਉਮਰ ਹੈ, ਬਜ਼ੁਰਗ ਹੋ, ਨੌਜਵਾਨ ਹੋ, ਚਾਹੇ ਤੁਸੀਂ ਬੱਚੇ ਹੋ, ਮਤਲਬ ਬੱਚਿਆਂ ਦੇ ਵੀ ਅੱਜ ਕੱਲ੍ਹ ਚਿੱਟੇ ਵਾਲ ਆਉਣ ਲੱਗ ਗਏ। ਜਿਹੜੇ ਵਾਲ ਤੁਹਾਡੇ ਚਿੱਟੇ ਆ ਗਏ, ਆ ਗਏ, ਠੀਕ ਹੈ, ਇਸ ਤੋਂ ਬਾਅਦ ਕੋਈ ਨਵਾਂ ਵਾਲ ਨਹੀਂ ਆਊਗਾ ਜੇਕਰ ਤੁਸੀਂ ਇਹ ਖਾਣਾ ਸਟਾਰਟ ਕਰਦੇ ਹੋ। ਦੋ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਨੇ ਇਹਦੇ ਵਿੱਚ ਤੁਸੀਂ ਪਾਉਣੀਆਂ ਨੇ ਤੇ ਵਰਤਣੀਆਂ ਨੇ ਘਰ ਦੇ ਵਿੱਚ। ਵਰਤਣ ਦਾ ਤਰੀਕਾ ਦੱਸਾਂ, ਕਦੋਂ ਵਰਤਣੀਆਂ ਨੇ ਉਹ ਵੀ ਦੱਸਾਂਗੇ, ਪੂਰੀ ਡਿਟੇਲ ਦੇ ਵਿੱਚ ਵੀਡੀਓ ਦੱਸਾਂਗੇ, ਤੁਸੀਂ ਬਸ ਧਿਆਨ ਨਾਲ ਸੁਣ ਲਿਓ। ਤੇ ਇਹਦੇ ਨਾਲ ਫਾਇਦਾ ਹੁੰਦਾ, ਬਹੁਤ ਲੋਕਾਂ ਨੂੰ ਇਹਦਾ ਫਾਇਦਾ ਹੋਇਆ ਵੀ, ਕਿਉਂਕਿ ਆਪਾਂ ਪਹਿਲਾਂ ਵੀ ਇਹ ਤਰੀਕਾ ਬਹੁਤ ਲੋਕਾਂ ਨੂੰ ਦੱਸਿਆ ਤੇ ਤੁਹਾਨੂੰ ਵੀ ਫਾਇਦਾ ਹੋਊਗਾ। ਤੇ ਤੁਸੀਂ ਇਹ ਵੀਡੀਓ ਨੂੰ ਜਾਂ ਤੁਸੀਂ ਇਹ ਮਤਲਬ ਤਰੀਕੇ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਕਿਸੇ ਹੋਰ ਦਾ ਵੀ ਫਾਇਦਾ ਹੋਵੇ। ਇਹਦੇ ਵਿੱਚ ਆਪਾਂ ਨੇ ਦੋ ਚੀਜ਼ਾਂ ਲਈਆਂ। ਸਭ ਤੋਂ ਪਹਿਲਾਂ ਇੱਕ ਤਾਂ ਲਈ ਇਹਦੇ ਵਿੱਚ ਜੰਗ ਹਰੜ ਤੇ ਇੱਕ ਲਿਆ ਇਹਦੇ ਵਿੱਚ ਆਪਾਂ ਸੁੱਕਾ ਔਲਾ। ਇਹ ਦੋ ਚੀਜ਼ਾਂ ਲੈਣੀਆਂ ਤੁਸੀਂ ਨੇ, ਇਹ ਬਰੋਬਰ ਮਾਤਰਾ ਦੇ ਵਿੱਚ ਨਹੀਂ ਲੈਣੀਆਂ। ਜਿਵੇਂ ਤੁਸੀਂ ਜੇਕਰ ਤੁਹਾਡਾ ਔਲਾ, ਸੁੱਕਾ ਔਲਾ ਅੱਧੀ ਕਿਲੋ ਹੈ ਤਾਂ ਜੰਗ ਹਰੜ ਤੁਹਾਡੀ ਪਾਈਆ ਹੋਣੀ ਚਾਹੀਦੀ ਹੈ, ਅੱਧ ਹੋਣਾ ਚਾਹੀਦਾ। ਜੇਕਰ ਪਾਈਆ ਸੁੱਕਾ ਔਲਾ ਹੈ ਤਾਂ ਥੋੜ੍ਹੀ ਜੰਗ ਹਰੜ ਉਦੋਂ ਮਤਲਬ ਅੱਧ 'ਚ ਹੋਣੀ ਚਾਹੀਦੀ ਹੈ। 120 ਗ੍ਰਾਮ ਲਾ ਲਓ, ਚਲੋ 120-25 ਗ੍ਰਾਮ ਤੁਸੀਂ ਮੰਨ ਲਓ ਉਹਦੇ ਵਿੱਚ ਜੰਗ ਹਰੜ ਪਾ ਲਓ। ਜੰਗ ਹਰੜ ਤੁਸੀਂ ਪੰਸਾਰੀ ਦੁਕਾਨ 'ਤੇ ਜਾ ਕੇ ਪੁੱਛ ਲਿਓ ਜਾਂ ਕਰਿਆਨੇ ਦੁਕਾਨਾਂ 'ਤੇ ਵੀ ਇਹ ਮਿਲ ਜਾਂਦੀ ਜੰਗ ਹਰੜ। ਸੁੱਕਾ ਔਲੇ ਬਾਰੇ ਤਾਂ ਸਾਰਿਆਂ ਨੂੰ ਪਤਾ ਹੈ, ਕਿਉਂਕਿ ਇਹ ਸਭ ਤੋਂ ਵੱਧ ਹੀ ਲੋਕ ਇਹਨੂੰ ਵਰਤਦੇ ਆ, ਬਹੁਤ ਲੋਕ ਵਰਤਦੇ ਆ। ਜੰਗ ਹਰੜ ਨੂੰ ਬਹੁਤ ਘੱਟ ਲੋਕ ਵਰਤਦੇ ਆ। ਸਰਦੀਆਂ ਦੇ ਵਿੱਚ ਵਰਤਣ ਵਾਸਤੇ ਸਭ ਤੋਂ ਵਧੀਆ ਤਰੀਕਾ, ਪਰ ਵਰਤਣ ਤੁਸੀਂ ਲਗਾਤਾਰ ਇਹਨੂੰ ਕਦੇ ਵੀ ਨਾ ਬੰਦ ਕਰਿਓ। ਬਹੁਤ ਵਧੀਆ ਤਰੀਕਾ, ਤੁਸੀਂ ਫਾਇਦੇ ਦੇਖਿਓ ਵੀ ਕਿੰਨੇ ਫਾਇਦੇ ਹੁੰਦੇ ਆ, ਤੁਸੀਂ ਆਪ ਕਹੋਗੇ। ਇਹ ਦੋਵਾਂ ਨੂੰ ਪਾਊਡਰ ਬਣਾਉਣਾ ਪੂਰਾ ਬਰੀਕ, ਕੁੱਟਣ 'ਚ ਥੋੜ੍ਹੇ ਜਿਹੇ ਮਤਲਬ ਕਿ ਔਖੇ ਤਾਂ ਹੁੰਦੇ ਆ ਇਹ, ਪਰ ਕੁੱਟੇ ਜਾਣਗੇ, ਪਾਊਡਰ ਬਣ ਜੂ ਬਰੀਕ। ਗ੍ਰਾਈਂਡਰ 'ਚ ਤੁਸੀਂ ਕਰਨੇ ਤਾਂ ਗ੍ਰਾਈਂਡਰ 'ਚ ਕਰ ਲਓ, ਕੋਈ ਦਿੱਕਤ ਨਹੀਂ। ਹੁਣ ਇੱਕ ਚੀਜ਼ ਹੋਰ ਪੈਂਦੀ ਇਹਦੇ ਵਿੱਚ, ਮਿਸ਼ਰੀ। ਮਿਸ਼ਰੀ ਉਹਨਾਂ ਨੇ ਪਾਣੀ ਹੈ ਜਿਹੜੇ ਇਹਨੂੰ ਨਹੀਂ ਖਾ ਸਕਦੇ। ਤੁਸੀਂ ਇੱਕ ਵਾਰੀ ਟੇਸਟ ਕਰਕੇ ਦੇਖ ਲਿਓ ਇਹਨੂੰ, ਪਾਣੀ ਦੇ ਨਾਲ ਲੈ ਲਿਓ ਚਾਹੇ, ਫਿਰ ਦੇਖਿਓ ਤੁਸੀਂ ਵੀ ਜੇਕਰ ਤਾਂ ਟੇਸਟ ਠੀਕ ਹੈ ਫਿਰ ਤਾਂ ਇਸ ਤਰ੍ਹਾਂ ਹੀ ਰੱਖੋ, ਨਹੀਂ ਤੁਸੀਂ ਇਹਦੇ ਵਿੱਚ ਮਿਸ਼ਰੀ ਪਾ ਲਓ, ਜਿਹੜੀ ਧਾਗੇ ਵਾਲੀ ਮਿਸ਼ਰੀ ਹੁੰਦੀ ਹੈ। ਜੇਕਰ ਤੁਹਾਨੂੰ ਸ਼ੂਗਰ ਹੈ ਫਿਰ ਨਾ ਤੁਸੀਂ ਪਾਇਓ ਮਿਸ਼ਰੀ, ਫਿਰ ਤੁਸੀਂ ਐਂ ਖਾਓ, ਸਭ ਤੋਂ ਵਧੀਆ ਤੁਹਾਡੀ ਸ਼ੂਗਰ ਵਾਸਤੇ ਵਧੀਆ। ਜਿਹੜੇ ਚਿੱਟੇ ਵਾਲ ਨਵੇਂ ਰੋਕੂਗਾ ਤਾਂ ਰੋਕੂ ਹੀ ਰੋਕੂਗਾ। ਮੈਂ ਕਹਿੰਦਾ ਇੱਕ ਵੀ ਵਾਲ ਚਿੱਟਾ ਨਹੀਂ ਆਉਂਦਾ। ਜਦੋਂ ਤੁਸੀਂ ਖਾਣਾ ਸਟਾਰਟ ਕਰਤਾ ਨਾ, ਉਸ ਤੋਂ ਬਾਅਦ ਇੱਕ ਵੀ ਵਾਲ ਚਿੱਟਾ ਨਹੀਂ ਨਿਕਲਦਾ। ਇਹ ਚੀਜ਼ ਦੀ ਜ਼ਿੰਮੇਵਾਰੀ ਹੈ। ਬਹੁਤ ਵਧੀਆ ਤਰੀਕਾ ਹੈ, ਬਹੁਤ ਵੱਡੇ ਲੈਵਲ 'ਤੇ ਇਹਨੂੰ ਵਰਤਿਆ ਵੀ ਜਾਂਦਾ ਹੈ, ਪਰ ਹੋਰ ਨਾਵਾਂ ਨਾਲ ਬ੍ਰਾਂਡ ਬਣਾ ਕੇ ਬਥੇਰੇ ਤਰੀਕੇ ਨਾਲ ਇਹਨੂੰ ਵਰਤਦੇ ਆ, ਪਰ ਤੁਸੀਂ ਸਿੱਧੇ ਤਰੀਕੇ ਨਾਲ ਵਰਤੋ। ਬਾਅਦ 'ਚੋਂ ਇਹਨੂੰ ਛਾਣ ਲਿਓ, ਕਿਉਂਕਿ ਆਪਾਂ ਜਦੋਂ ਖਾਣਾ ਇਹਨੂੰ ਚਮਚੇ ਨਾਲ ਸਿੱਧੀ ਖਾਣਾ ਹੈ, ਫਿਰ ਖਾਣ 'ਚ ਦਿੱਕਤ ਨਹੀਂ ਆਉਂਦੀ। ਉਹਨੂੰ ਚੰਗੀ ਤਰ੍ਹਾਂ ਛਾਣ ਲਿਓ, ਕਿਉਂਕਿ ਤੁਸੀਂ ਕਿੰਨਾ ਮਰਜ਼ੀ ਗ੍ਰਾਈਂਡਰ ਮਾਰ ਲਿਓ, ਇਹਦੇ ਵਿੱਚ ਬਰੀਕ ਦਾਣੇ ਰਹਿ ਜਾਂਦੇ ਨੇ। ਇਹ ਚੀਜ਼ਾਂ ਹੀ ਇਹੋ ਜਿਹੀਆਂ ਹੁੰਦੀਆਂ ਨੇ, ਕੁੱਟਣ 'ਚ ਥੋੜ੍ਹੀ, ਜਿਹੜਾ ਸੁੱਕਾ ਔਲਾ ਹੁੰਦਾ ਕੁੱਟਣ 'ਚ ਥੋੜ੍ਹਾ ਜਿਹਾ ਔਖਾ ਹੁੰਦਾ ਇਹ, ਇਹਦੇ ਬਰੀਕ ਕਣ ਰਹਿ ਜਾਂਦੇ ਆ। ਤੇ ਇਸ ਤਰੀਕੇ ਨਾਲ ਉਹਨੂੰ ਪਾਊਡਰ ਬਣਾ ਲਿਓ। ਤੇ ਹੁਣ ਇਹਦਾ ਖਾਣ ਦਾ ਸਮਾਂ ਨੋਟ ਕਰ ਲਿਓ ਧਿਆਨ ਨਾਲ। ਖਾਣ ਦਾ ਸਮਾਂ ਹੀ ਬਹੁਤ ਵੀਰਾਂ ਦਾ ਗਲਤ ਹੁੰਦਾ, ਫਿਰ ਕਹਿੰਦੇ ਸਾਨੂੰ ਫਾਇਦਾ ਨਹੀਂ ਹੁੰਦਾ। ਜਦੋਂ ਤੁਸੀਂ ਸ਼ਾਮ ਨੂੰ ਪੈਂਦੇ ਹੋ ਉਦੋਂ ਖਾਣਾ ਤੁਸੀਂ ਨੇ, ਇੱਕ ਚਮਚਾ ਲੈ ਲਿਓ ਪੈਣ ਲੱਗੇ, ਤੇ ਉਹ ਤੋਂ ਬਾਅਦ ਪਾਣੀ ਪੀਣਾ, ਦੁੱਧ ਨਾਲ ਨਹੀਂ ਲੈਣਾ ਇਹ। ਦੁੱਧ ਨਾਲ ਕਦੇ ਵੀ ਸੁੱਕਾ ਔਲਾ ਲੈਣਾ ਨਹੀਂ ਹੁੰਦਾ ਆਪਣੇ, ਸੁੱਕਾ ਔਲਾ ਕਦੇ ਵੀ ਦੁੱਧ ਨਾਲ ਨਾ ਲਓ। ਤੇ ਦੁੱਧ ਤੁਸੀਂ ਮੰਨ ਲਓ ਉਦੋਂ ਪਹਿਲਾਂ ਪੀ ਸਕਦੇ ਹੋ, ਘੰਟਾ ਪਹਿਲਾਂ ਪੀ ਸਕਦੇ ਹੋ, ਅੱਧਾ ਘੰਟਾ ਪਹਿਲਾਂ ਪੀ ਸਕਦੇ ਹੋ। ਸੁੱਕੇ ਔਲੇ ਨਾਲ ਕਦੇ ਵੀ ਦੁੱਧ ਨਾ ਪੀਓ, ਇਹ ਚੀਜ਼ ਦਾ ਧਿਆਨ ਰੱਖਿਓ। ਬਸ ਪਾਣੀ ਨਾਲ ਲੈਣਾ ਹੈ, ਜਿਹੜਾ ਤੁਹਾਨੂੰ ਤਰੀਕਾ ਸੀ, ਪਾਣੀ ਨਾਲ ਪੀ ਕੇ ਸੋ ਜਿਓ।